ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਟਰੈਕਟਰ ਮੰਡੀ ਬਰਨਾਲਾ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ, ਕੈ ਕੁ ਟਰੈਕਟਰ ਲਿਆਇਆ ਤੇ ਐਡਰੈਸ ਵਗੈਰਾ ਬਾਈ ਦਾ ਲੈਣੇ ਆ ਤੇ ਮੋਬਾਈਲ ਨੰਬਰ ਵਗੈਰਾ ਬਾਈ ਦਾ ਵੀਡੀਓ ਦੇ ਐਂਡ ਤੇ ਮਿਲੂਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਬਲਵੰਤ ਸਿੰਘ।
ਠੀਕ ਹੈ, ਕੈ ਕੁ ਟਰੈਕਟਰ ਹੈ ਜੀ?
ਟਰੈਕਟਰ ਬਾਈ ਇੱਥੇ ਸੱਤ ਟਰੈਕਟਰ ਲੈ ਕੇ ਆਏ।
ਠੀਕ ਹੈ, ਤੇ ਦੂਜੇ ਸ਼ੋਰੂਮ ਤੋਂ ਹੁੰਦੇ ਫਿਰ?
ਹਾਂ, ਘਰੇ ਹੀ ਹੁੰਦੇ ਵੀਰੇ।
ਠੀਕ ਹੈ, ਘਰੇ ਹੁੰਦੇ ਆ। ਠੀਕ ਹੈ, ਤੇ ਬਾਕੀ ਫਿਰ ਇੱਧਰ ਦਿਓ ਜਾਣਕਾਰੀ ਜੀ ਆਪਾਂ ਨੂੰ ਮਹਿੰਦਰਾ।
575 ਵੀਰੇ।
575।
7 ਮਾਡਲ ਆ ਵੀਰੇ।
7 ਮਾਡਲ, ਸਾਰਾ ਓਰੀਜਨਲ ਆ ਬਈ ਟਰੈਕਟਰ?
ਸਾਰਾ ਓਰੀਜਨਲ ਟਰੈਕਟਰ ਆ ਵੀਰੇ, ਮਾੜੀ ਮੋਟੀ ਟੱਚਿੰਗ ਤਾਂ ਹੋਈ ਵੀ ਹੁੰਦੀ ਹੈ ਜਿਵੇਂ।
ਜਮਾ ਇਹ ਤਾਂ ਠੀਕ ਹੈ ਜੀ।
ਮਾੜਾ ਮੂੰਹ ਦੀ ਹੋਈ ਵੀ ਹੈਗੀ।
ਸ਼ੋਅ ਦਾ ਤਾਂ ਸਾਰਾ ਓਰੀਜਨਲ ਹੈ?
ਓਰੀਜਨਲ ਆ ਵੀਰੇ ਸਾਰਾ।
ਸ਼ੋਅ ਦਾ ਤਾਂ ਜਮਾ ਊਂ ਨਵਾਂ ਹੀ ਪਿਆ ਬਾਈ ਟਰੈਕਟਰ, ਦੇਖ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਹੈ, ਦੇਖ ਸਕਦੇ ਹੋ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ?
85 90 ਪੈਸੇ ਟਾਇਰ ਹੈਗਾ ਵੀਰੇ।
85 90 ਪੈਸੇ ਟਾਇਰ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ। ਪੰਪ ਦੇਖੋ ਜੀ, ਕੋਈ ਖੁੱਲਿਆ ਨਹੀਂ ਹੈ ਨਾ ਬਾਈ ਪੰਪ?
ਹਾਂਜੀ, ਹਾਂਜੀ। ਖੁੱਲਿਆ ਨਹੀਂ, ਸੀਲਡ ਆ ਪੰਪ।
ਹਾਂ, ਸੀਲਡ ਆ ਪੰਪ ਜੀ, ਦੇਖ ਸਕਦੇ ਹੋ। ਟਰੈਕਟਰ ਸਾਰਾ ਓਰੀਜਨਲ ਆ ਬਾਈ। ਸ਼ੋਅ ਦਾ ਦੇਖੋ ਪਹਿਲਾਂ ਕਿੰਨਾ ਨਵਾਂ ਪਿਆ ਹੈ, ਜਮਾ ਉਹੀ ਪਿਆ ਬਾਈ, 20 22 ਮਾਡਲ ਵਰਗਾ ਹਨਾ। ਇਹ ਡਬਲ ਕਲੱਚ 'ਚ ਹੀ ਹੈ ਨਾ ਬਾਈ?
ਸਿੰਗਲ ਕਲੱਚ।
ਸਿੰਗਲ ਕਲੱਚ ਹੈ ਜੀ, ਦੇਖ ਸਕਦੇ ਹੋ। 575, ਖਰਚਾ ਬਹੁਤ ਘੱਟ ਆ ਬਾਈ, ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
ਡਿਮਾਂਡ 3,15,000 ਰੁਪਏ ਵੀਰੇ।
3.15, ਤੇ ਫਿਰ ਕੋਈ ਆਫਰ ਕਰੇਗਾ ਲੋਹੜੀ ਦਾ ਕਰਕੇ?
ਵੀਰੇ ਦੇ ਦਾਂਗੇ 2,95,000 ਰੁਪਏ ਦਾ।
2,95,000 ਦਾ। ਇਹ ਫਿਰ ਹਫਤਾ ਰੱਖੇਗਾ ਆਫਰ?
ਹਫਤਾ ਵੀਰੇ।
20 ਤਰੀਕ ਤੱਕ ਆਫਰ ਰੱਖੂਗਾ ਜੀ। ਟਰੈਕਟਰ ਦੇਖ ਸਕਦੇ ਹੋ, ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ। ਇੱਧਰ ਆ ਗਿਆ ਜੀ 735, ਇੱਧਰ ਆ ਗਿਆ ਜੀ 911। 911 ਦੇਖ ਸਕਦੇ ਹੋ ਜੀ, ਕਿਹੜਾ ਮਾਡਲ ਹੈ? 98 ਮਾਡਲ ਹੈ ਜੀ। ਰੇਟ ਆ ਗਿਆ 290। ਸਿੰਪਲ ਸਟੀਅਰਿੰਗ ਚ ਜੀ, ਦੇਖ ਸਕਦੇ ਹੋ ਟਰੈਕਟਰ। ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਹੈ। ਤੇ ਟਾਇਰ ਕਿੰਨੇ ਕਾ ਬਈ ਇਹਦੇ?
ਟਾਇਰ ਪਏ ਹੈਗੇ ਬਈ 85 ਪੈਸੇ ਚਾਰੇ ਟਾਇਰ ਨਾਲ।
85 ਕੁ ਪੈਸੇ ਟਾਇਰ ਹੈ ਟਰੈਕਟਰ ਦੇ। ਇਹ ਨਾਲ ਦੇ ਆ ਬਾਈ?
ਨਹੀਂ ਵੀ, ਨਾਲ ਦੇ ਕਾਹਨੂੰ।
ਅੱਛਾ, ਮੈਂ ਕਿਤੇ ਨਾਲ ਦੇ ਕਹਿਣਾ ਗਾ, ਮੈਂ ਵੀ ਆਖਿਆ।
ਪੱਕੇ ਟਾਇਰ ਹੈਗੇ।
ਅੱਛਾ, ਪੱਕੇ ਟਾਇਰ ਆ, ਠੀਕ ਆ। ਬਾਈ ਕਹਿੰਦਾ ਪੱਕੇ ਟਾਇਰ ਆ ਬਾਈ, ਦੇਖ ਸਕਦੇ ਹੋ। ਮਗਰਿਆਟ ਮਗਰੂਟ ਦੇਖੋ ਵਿੱਚੋਂ ਬਾਈ, ਵਧੀਆ ਸਾਫ਼ ਪਏ ਐ। ਓਰੀਜਨਲ ਮਗਰਿਆਟ ਆ, ਦੇਖ ਸਕਦੇ ਹੋ।
ਕੰਪਨੀ ਨਾਲ ਦੇ ਮਗਰਾੜ ਨੇ ਇਹ।
ਠੀਕ ਹੈ, ਓਰੀਜਨਲ ਹੈਗੇ ਲਾ ਲਾ, ਕਹਿਣ ਦਾ ਭਾਵ।
ਮਾੜਾ ਮੋਟਾ ਹੋਇਆ ਬਾਈ।
ਉਹ ਐਂ ਤਾਂ ਟੱਚਿੰਗ ਹੁੰਦੀ ਆ, ਊਂ ਕਹਿਣ ਦਾ ਭਾਵ ਤਾਂ ਓਰੀਜਨਲ ਆ ਨਾ ਬਾਈ, ਨਹੀਂ ਇਹ ਤਾਂ ਮੋਰੇ ਨਿਕਲ ਜਾਂਦੇ ਆ। ਦੇਖ ਸਕਦੇ ਹੋ, ਇੰਡੀਕੇਟਰ ਵੀ ਉਹੀ ਆ ਬਾਈ ਕਿਹੜੇ ਆਉਂਦੇ ਹੁੰਦੇ ਸੀ ਹਨਾ।
ਸਾਰਾ ਕੁਝ ਚੱਲਦਾ, ਸਾਰਾ ਕੁਝ ਚੱਲਦਾ।
ਚੱਲਦਾ ਬਾਈ ਸਾਰਾ ਕੁਝ। ਇਹ ਬਾਈ ਕਹਿੰਦਾ ਊਂ ਨਹੀਂ ਲਾਏ ਇੰਡੀਕੇਟਰ, ਸਾਰੇ ਓਰੀਜਨਲ ਇੰਡੀਕੇਟਰ ਆ, ਦੇਖ ਸਕਦੇ ਹੋ। ਟਰੈਕਟਰ ਕੰਡੀਸ਼ਨ ਵਗੈਰਾ ਟਰੈਕਟਰ ਦੀ, ਜਾਨ ਜੂਨ ਤਾਂ ਫੁੱਲ ਹੀ ਆ ਬਾਈ ਇੰਨਾ ਜਾਨਾ। ਤੇ ਇਹ ਬਾਈ ਕਿੰਨੇ ਦਾ ਦੇ ਦਿਆਂਗੇ ਫਿਰ ਆਪਾਂ?
ਇਹ ਦੇ ਦਾਂਗੇ 2,65,000 ਰੁਪਏ।
2,65,000 ਰੁਪਏ ਦਾ ਮਿਲ ਜੂ ਜੀ ਟਰੈਕਟਰ, ਦੇਖ ਸਕਦੇ ਹੋ, ਜਮਾ ਓਕੇ ਟਰੈਕਟਰ ਹੈ। ਇੰਜਨ ਗੇਅਰ ਓਕੇ ਆ ਬਾਈ ਜਮਾ?
ਜਮਾ ਓਕੇ ਵੀਰੇ।
ਪੰਜਾਬ ਨੰਬਰ ਹੈ, ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਆਪਣੀ।
ਠੀਕ ਹੈ, ਤੇ ਇੱਧਰ ਆ ਗਿਆ ਜੀ ਹਾਲੈਂਡ 5 ਮਾਡਲ। 5 ਮਾਡਲ ਹੈ ਜੀ ਹਾਲੈਂਡ ਟਰੈਕਟਰ, ਚੈੱਕ ਕਰ ਸਕਦੇ ਹੋ ਜੀ।
ਸਾਰਾ ਓਰੀਜਨਲ ਟਰੈਕਟਰ ਹੈ।
ਸਾਰਾ ਟਰੈਕਟਰ ਓਰੀਜਨਲ ਹੈ ਜੀ।
ਇੰਜਨ ਵੀ ਇੰਜਨ ਸਾਰਾ ਕੁਝ ਸੀਲਡ ਆ, ਕੋਈ ਆਵਾਜ਼ ਨਹੀਂ ਹੈਗੀ, ਮਗਰੋਂ ਨਹੀਂ ਐਕਸਲ ਦੀ ਆਵਾਜ਼ ਹੁੰਦੀ ਹੈ।
ਹਾਂ, ਮਗਰੋਂ ਆਵਾਜ਼ ਹੁੰਦੀ ਹੈ, ਉਹ ਵੀ ਨਹੀਂ।
ਆਵਾਜ਼ ਨਹੀਂ ਹੈਗੀ ਟਰੈਕਟਰ ਦੀ।
ਬਾਈ ਕਹਿੰਦਾ ਬਾਈ ਮਗਰੋਂ ਆਵਾਜ਼ ਹੁੰਦੀ ਹੈ ਟਰੈਕਟਰ ਦੀ, ਕੋਈ ਆਵਾਜ਼ ਨਹੀਂ। ਟਰੈਕਟਰ ਦੇਖ ਸਕਦੇ ਹੋ, 100 ਦਾ ਇੰਜਨ ਦਾ, ਬਾਡੀ ਲਾਈਨ ਦਾ ਸਾਰਾ ਪੂਰਾ ਚੰਗਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਸੈਂਟਰ ਗੇਅਰ ਹੈ, ਮਗਰਿਆਟ ਮਗਰੂਟ ਚੈੱਕ ਕਰ ਸਕਦੇ ਹੋ ਜੀ। ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ?
ਚਾਰੇ ਨਵੇਂ MRF ਦੇ।
ਚਾਰੇ ਨਵੇਂ ਆ ਜੀ MRF ਦੇ, ਦੇਖ ਸਕਦੇ ਹੋ। ਇਹਨਾਂ ਤਾਂ ਮੁੰਮਣੇ ਜੇ ਵੀ ਨਹੀਂ ਲਏ ਆ, ਦੇਖ ਸਕਦੇ ਹੋ ਜੀ। ਚਾਰ ਚੁਫੇਰੇ ਕੰਡੀਸ਼ਨ ਦੇਖੋ ਜੀ ਪਹਿਲਾਂ ਟਰੈਕਟਰ ਦੀ ਦੋ ਘੜੀ। ਸਿਸਟਮ ਆਈ ਦੇ ਦਾਂਗੇ ਫਿਰ ਆਪਾਂ ਟੈਕ ਬਾਈ।
ਆ ਦੇਖ ਸਕਦੇ ਹੋ, ਕੰਡੀਸ਼ਨ ਚੈੱਕ ਕਰੋ ਵਿੱਚੋਂ।
ਇੰਜਨ ਸਾਰਾ ਸੀਲਡ ਆ ਵੀਰੇ, ਸਾਰਾ ਕੁਝ।
ਸਾਰਾ ਕੁਝ ਬਾਈ ਸੀਲਡ ਐ, ਨਾ ਆਖੋ ਵੀ 5 ਮਾਡਲ ਹੈ। ਜੇ ਸੀਲਡ ਆ ਬਾਈ ਫੇਰ ਹੀ ਇੰਨਾ ਸਾਫ਼ ਪਿਆ ਟਰੈਕਟਰ, ਸਾਂਭ ਕੇ ਰੱਖਿਆ ਕਿਸੇ ਨੇ, ਹਨਾ। ਪੰਜਾਬ ਨੰਬਰ ਆ ਬਾਈ ਟਰੈਕਟਰ। ਮਗਰਾਟ ਮਗਰੂਟ ਦੇਖੋ ਜੀ, ਸਾਰਾ ਜੈਨੂਅਨ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਕਿਤੇ ਕੋਈ ਟੱਚ ਵਗੈਰਾ ਨਹੀਂ।
55 HP ਆ।
55 HP ਚ ਇਹ ਪਲੱਸ ਵਾਲਿਆਂ ਚ ਆ ਗਿਆ। ਖਰਚਾ ਬਹੁਤ ਘੱਟ ਆ ਬਾਈ ਇਹਨਾਂ ਦਾ। ਇਹਦਾ ਡਬਲ ਕਲੱਚ 'ਚ ਹੀ ਹੈ ਨਾ?
ਡਬਲ ਕਲੱਚ ਹੀ ਹੈ।
ਡਬਲ ਕਲੱਚ ਹੈ ਜੀ, ਦੇਖ ਸਕਦੇ ਹੋ। ਟਰੈਕਟਰ ਤੁਹਾਡੇ ਸਾਹਮਣੇ ਆ ਜਮਾ, 55 HP ਦਾ, ਬਹੁਤ ਘੱਟ ਖਰਚਾ ਹੈਗਾ। ਤੇ ਰੇਟ ਦੀ ਗੱਲ ਕਰੀਏ ਬਾਈ?
ਰੇਟ ਬਾਈ 3,65,000 ਰੁਪਏ।
3,65,000 ਰੁਪਈਆ, ਤੇ ਦੇ ਦਿਆਂਗੇ ਕਿੰਨੇ ਦਾ ਫਿਰ ਆਪਾਂ?
3,45,000 ਰੁਪਏ ਰੇਟ ਦੇ।
3,45,000 ਦਾ ਦੇ ਦਿਆਂਗੇ ਬਾਈ। ਦੇਖ ਸਕਦੇ ਹੋ, ਸਿੰਪਲ ਸਟੀਅਰਿੰਗ ਆ, ਪਰ ਟਰੈਕਟਰ ਟੌਪ ਮਾਡਲ ਚ ਆ ਗਿਆ ਹੂੰ। 55 HP ਜਾਂ ਬਾਈ, ਕੱਲਾ ਪਾਵਰ ਸਟੀਅਰਿੰਗ ਕਰਾਉਣਾ ਪਊਗਾ। ਟਰੈਕਟਰ ਐ ਨਹੀਂਗਾ ਵੀ ਕਿਸੇ ਪਾਸੋਂ ਮਾਰ ਖਾਂਦਾ, ਜਮਾ ਨਵੇਂ ਟਾਇਰ ਹੈ ਤੇ ਕਿਤੇ ਕੋਈ ਰੰਗ ਵਗੈਰਾ ਨਹੀਂ ਹੋਇਆ। ਦੇਖ ਸਕਦੇ ਹੋ ਸਾਰਾ ਟਰੈਕਟਰ। ਇਹ ਸਿਸਟਮ ਆਈਂ ਦੇ ਦਾਂਗੇ ਆਪਾਂ।
ਸਾਰਾ ਕੁਝ ਲੱਗੇ ਵੀਰੇ।
ਸਿਸਟਮ ਡੈਕ ਦੇਖ ਸਕਦੇ ਹੋ, ਐਂ ਦੇ ਦਾਂਗੇ ਜੀ। ਇਧਰ ਆ ਗਿਆ 735 97 ਮਾਡਲ।
ਹਾਂਜੀ।
ਇਹ ਬਾਹਰ ਪੰਪ ਆ ਕਿ ਅੰਦਰ ਬਾਈ?
ਬਾਹਰ ਪੰਪ ਕੱਢਿਆ ਹੋਇਆ ਵੀਰੇ।
ਅੱਛਾ, ਕਢਾਇਆ ਹੋਇਆ ਬਾਈ ਦਾ, ਬਾਹਰ ਪੰਪ ਹੈ ਜੀ, ਦੇਖ ਸਕਦੇ ਹੋ। ਕਲੱਚ ਨਾਲ ਨਹੀਂ ਹੈਗੀ ਲਿਫਟ ਇਹਦੀ, ਬਿਨਾਂ ਕਲੱਚ ਤੋਂ ਹੀ ਹੈ, ਦੇਖ ਸਕਦੇ ਹੋ ਜੀ। ਮਗਰਾਟ ਮਗਰੂਟ ਦੇਖੋ ਟਰੈਕਟਰ ਤੇ ਪਹਿਲਾਂ ਜੀ ਤੁਸੀਂ।
ਮਗਰਾਟ ਵੀਰੇ ਆਹੀ ਇੱਕ ਪਿੱਲਰ ਹੋਇਆ ਹੋਇਆ ਹੈਗਾ।
ਠੀਕ ਹੈ, ਉਹ ਨਾਲ ਦੀ ਹੈਗੀ ਕਹਿਣ ਦਾ ਭਾਵ।
ਨਾਲ ਦੇ ਸਾਰਾ ਕੁਝ ਓਰੀਜਨਲ ਟਰੈਕਟਰ ਬਾਕੀ।
ਓਰੀਜਨਲ ਟਰੈਕਟਰ ਹੈ ਜੀ ਸਾਰਾ ਕੱਲਾ। ਉਹ ਵੀ ਬਾਈ ਦੱਸ ਕੇ, ਇਹ ਗੱਲ ਬਾਈ ਬਹੁਤ ਚੰਗੀ ਗੱਲ ਹੈ, ਕਿਹੜਾ ਵੀਰ ਦੱਸ ਕੇ ਦਿੰਦਾ ਹੈ ਵੀ ਆਹ ਚੀਜ਼ ਆ ਬਾਈ ਕੱਲੇ। ਇੱਥੇ ਆ ਕੇ ਪਤਾ ਲੱਗੂ ਬਾਈ, ਫਿਰ ਉਹ ਫਾਇਦਾ ਨਹੀਂ, ਦੂਰੋਂ ਵੀ ਚੱਲ ਕੇ ਆਉਂਦੇ ਹੋ। ਪਰ ਟਰੈਕਟਰ ਸਾਰਾ ਓਰੀਜਨਲ, 80 ਪੈਸੇ ਟਾਇਰ ਹੈ ਟਰੈਕਟਰ ਦੇ।
60 ਕਿਲੋ ਦੇ ਟਾਇਰ 80।
ਠੀਕ ਹੈ, ਤੇ ਮੂਹਰੇ ਮਗਰਾਟ ਮਗਰੂਟ ਲੱਗੇ ਹੋਏ ਆ। ਟਰੈਕਟਰ ਦੇਖੋ ਜੀ, ਪੂਰਾ ਚੰਗਾ ਟਰੈਕਟਰ ਹੈ। ਇਹ ਵੀ ਪੰਜਾਬ ਨੰਬਰ ਹੀ ਹੈ ਜੀ?
ਪੰਜਾਬ ਹੀ, ਪੰਜਾਬ ਨੂੰ ਟਰੈਕਟਰ ਪੰਜਾਬ ਨੰਬਰ ਹੋਊਗਾ ਵੀਰੇ।
ਠੀਕ ਹੈ, ਕੋਈ ਲੋਨ ਵਗੈਰਾ ਨਹੀਂ ਟਰੈਕਟਰ ਤੇ ਹੋਊਗਾ, ਲਾ ਲਓ।
ਲੋਨ ਨਹੀਂ, ਕੁਛ ਨਹੀਂ ਹੋਣਾ।
ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੈ।
ਪੰਪ ਬਾਹਰ ਕੱਢਿਆ ਹੋਇਆ।
ਪੰਪ ਬਾਹਰ ਕੱਢਿਆ ਹੋਇਆ ਜੀ, ਦੇਖ ਸਕਦੇ ਹੋ, ਕੋਈ ਕਲੱਚ ਨਾਲ ਲਿਫਟ ਨਹੀਂ। ਤੇ ਇਹਦਾ ਰੇਟ ਦੀ ਗੱਲ ਕਰੀਏ ਜੀ?
62,000 ਰੁਪਏ ਜੀ, 1 ਲੱਖ।
1,62,000 ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਤੇ ਦੇਵਾਂਗੇ ਕਿੰਨੇ ਦਾ ਬਾਈ ਫਿਰ ਆਪਾਂ?
ਦੇ ਦਾਂਗੇ 40,000।
1.40 ਦਾ ਟਰੈਕਟਰ ਮਿਲ ਜੂ ਜੀ। ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਤੁਹਾਡੇ ਸਾਹਮਣੇ ਹੈ। ਪੂਰਾ ਚੰਗਾ ਟਰੈਕਟਰ ਆ ਬਈ ਇਹ। ਕਲੱਚ ਹੁਣ ਲਿਫਟ ਦਾ ਵੀ ਤੁਹਾਨੂੰ ਚੱਕਿਆ ਗਿਆ ਵੀ ਐ ਨਹੀਂ ਵੀ ਕਲੱਚ ਦੱਬ ਲਿਆ ਚੱਕਣੀ ਨਹੀਂ। 98 ਮਾਡਲ ਆ ਗਿਆ ਜੀ ਇੱਧਰ। ਇਹ 735 98 ਮਾਡਲ ਜੀ, ਨਵੀਂ ਸ਼ੋਅ ਚ ਆ ਗਿਆ ਜੀ, ਦੇਖ ਸਕਦੇ ਹੋ। ਤੇ ਇਹ ਵੀ ਟਰੈਕਟਰ ਸਾਰਾ ਓਰੀਜਨਲ ਹੀ ਆ ਗਿਆ ਬਾਈ?
ਕਿਤੇ ਪੂਰਾ ਕਲਮ ਵੀ ਲੱਗੀ ਉੱਪਰ ਦੀ, ਸਾਰਾ ਓਰੀਜਨਲ ਟਰੈਕਟਰ ਹੈ।
ਇਹ ਬਾਈ ਕਹਿੰਦਾ ਬਾਈ ਸਾਰਾ ਹੀ ਓਰੀਜਨਲ ਵਾਲਾ 98 ਮਾਡਲ, ਦੇਖ ਸਕਦੇ ਹੋ ਜੀ। ਮਗਰਾਟ ਮਰੂਟ ਚੈੱਕ ਕਰੋ ਜੀ, ਵਿੱਚੋਂ ਦੇਖ ਸਕਦੇ ਹੋ, ਚਾਰ ਚੁਫੇਰੋਂ ਦੇਖ ਸਕਦੇ ਹੋ, ਸਾਰਾ ਓਰੀਜਨਲ ਹੈ। ਇਹਦੇ ਕਿਤੇ ਨਹੀਂ ਬਾਈ ਕੋਈ ਟੱਚਿੰਗ ਵਗੈਰਾ, ਸਾਰਾ ਉਵੇਂ ਪਿਆ ਹੈਗਾ ਕਿਵੇਂ ਏਜੰਸੀ ਚੋਂ ਹੈ। ਤੇ ਬਾਕੀ ਸਿਰੇ ਇੰਡੀਕੇਟਰਾਂ ਤੇ ਦੇਖੋ ਬਾਈ, ਫੁੱਟਣ ਦੇ ਮਾਰਿਆਂ ਨੇ ਪੂਰਾ ਜਾਲ ਵਗੈਰਾ ਲਾਇਆ ਹੋਇਆ। ਪੰਜਾਬ ਨੰਬਰ ਟਰੈਕਟਰ ਆ, ਹੁੱਕ ਹੱਕ ਦੇਖੋ ਜੀ, ਪੂਰੀ ਚੰਗੀ ਹੈ। ਰਿੰਬ ਦੇਖੋ ਜੀ ਸਾਰੇ ਕਿੰਨੇ ਸਾਫ਼ ਪਏ ਹੈਗੇ। ਨਹੀਂ, 98 ਮਾਡਲ ਦੇ ਕੋਈ ਸਾਫ਼ ਰਿੰਬ ਨਹੀਂ ਰਹਿੰਦੇ। ਦੇਖੋ ਜੀ, ਟਾਇਰ ਵੀ ਦੇਖ ਸਕਦੇ ਹੋ, ਟਾਇਰ ਕਿੰਨੇ ਕੁ ਪਏ ਆ ਬਾਈ?
ਮਗਰਲੇ ਅੱਧੇ ਟਾਇਰ ਆ, ਮੂਹਰਲੇ 70 ਪੈਸੇ ਦਾ
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਓਕੇ ਹੈ ਜਮਾ ਟਰੈਕਟਰ? ਇੰਜਨ ਗੇਅਰ ਦਾ ਓਕੇ ਹੈ ਜੀ ਟਰੈਕਟਰ। ਚਾਰ ਚੁਫੇਰੋਂ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ। ਕੋਈ ਲਾ ਲਓ ਟਰੈਕਟਰ ਐ ਨਹੀਂਗਾ ਵੀ ਕੱਲ੍ਹ ਨੂੰ ਜਾ ਕੇ ਇੰਜਨ ਮੰਗ ਲੂ, ਬਾਈ ਕਹਿੰਦਾ ਜਮਾ ਓਕੇ ਟਰੈਕਟਰ ਹੈ। ਤੇ ਇਹ 1.55 ਰੇਟ ਆ ਬਾਈ, ਫਿਰ ਦੇ ਦਾਂਗੇ ਕਿੰਨੇ ਦਾ ਆਪਾਂ?
ਇਹ ਬਾਈ ਦੇ ਦਾਂਗੇ 1,35,000 ਰੁਪਏ ਦਾ।
1,35,000 ਰੁਪਏ ਦਾ ਦੇ ਦਾਂਗੇ ਜੀ ਟਰੈਕਟਰ, ਦੇਖ ਸਕਦੇ ਹੋ। ਤੇ ਇੱਧਰ ਆਪਾਂ ਤੁਹਾਨੂੰ ਟਰੈਕਟਰ ਲੈ ਕੇ ਆਏ ਆ ਜੀ, ਇਹ ਵੀ 735 ਬਾਈ, 4 ਮਾਡਲ ਹੈ ਜੀ, 735 ਟਰੈਕਟਰ ਹੈ ਜੀ, ਦੇਖ ਸਕਦੇ ਹੋ। ਪੰਜਾਬ ਨੰਬਰ ਹੈ ਜੀ। ਹੈ ਜੀ?
ਇੰਜਨ ਸਾਰਾ ਕੁਝ ਸੀਲਡ ਆ।
ਇੰਜਨ ਉਂਜਨ ਬਾਈ ਕਹਿੰਦਾ ਸੀਲਡ ਹੈ ਜੀ ਸਾਰਾ, ਚੈੱਕ ਕਰੋ।
ਕੋਈ ਬਲੋ ਨਹੀਂ।
ਕੋਈ ਬਲੋ ਨਹੀਂ ਬਾਈ, ਸਾਰਾ ਕੁਝ ਸੀਲਡ ਹੈ ਇੰਜਨ। 4 ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ, ਜਮਾ ਨਵੇਂ ਪਏ ਆ ਜੀ ਟਾਇਰ, 90 ਪੈਸੇ ਦੇਖ ਸਕਦੇ ਹੋ ਟਾਇਰ।
ਨਵੇਂ ਟਾਇਰ ਆ ਵੀਰੇ।
ਤੇ ਬਾਕੀ ਸਿਰੇ ਬਾਡੀ ਲਾਈਨ ਦਾ ਚੈੱਕ ਕਰੋ ਜੀ। ਤੇ ਮਗਰਾੜ ਮਰੂੜ ਦੇਖੋ, ਸੱਤਾਂ ਦੇਖੋ ਤਾਹਾਂ ਤੋਂ ਕਿੰਨੀਆਂ ਸਾਫ਼ ਆ ਬਾਈ, ਵਿੱਚੋਂ ਤਾਂ ਸਾਫ਼ ਹੈਗੀ ਹੈਗੀ ਆ। ਦੇਖ ਸਕਦੇ ਹੋ ਮਗਰੋਂ ਇੰਡੀਕੇਟਰ ਵਗੈਰਾ, ਹੁੱਕਾਂ ਵਗੈਰਾ ਜਮਾ। 4 ਨੰਬਰ, 4 ਮਾਡਲ ਟਰੈਕਟਰ ਹੈ, ਪਰ ਪਿਆ ਜਮਾ ਨਵਾਂ ਹੈ ਨਾ ਬਾਈ, ਜਮਾ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਚਾਰ ਚੁਫੇਰੋਂ ਜੀ। ਇਹਦਾ ਰੇਟ ਕੀ ਆ ਬਾਈ ਫਿਰ?
ਬਾਈ 270।
2,70,000 ਰੁਪਿਆ ਰੇਟ ਆ ਬਾਈ ਟਰੈਕਟਰ ਦਾ, 4 ਮਾਡਲ ਦਾ ਨਵਾਂ ਟਰੈਕਟਰ ਹੈ ਪਰ ਆ। ਤੇ ਇਹ ਫਿਰ ਦੇ ਦਿਆਂਗੇ ਕਿੰਨੇ ਦਾ ਬਾਈ ਫਿਰ ਆਪਾਂ?
2,45,000।
2,45,000 ਦਾ ਮਿਲ ਜੂ ਬਾਈ ਟਰੈਕਟਰ, ਦੇਖ ਸਕਦੇ ਹੋ ਜਮਾ ਨਵਾਂ ਟਰੈਕਟਰ ਹੈ। ਤੇ ਇੱਧਰ ਦੇਖ ਸਕਦੇ ਹੋ 855, 855 ਜੀ, 2002 ਮਾਡਲ ਹੈ ਟਰੈਕਟਰ ਜੀ, ਦੇਖ ਸਕਦੇ ਹੋ। ਇੰਜਨ ਗੇਅਰ ਦਾ ਇਹ ਵੀ ਓਕੇ ਆ ਬਾਈ?
ਬਾਈ ਓਕੇ ਆ ਵੀਰੇ, ਓਕੇ ਆ।
ਸਾਰਾ ਟਰੈਕਟਰ ਬਾਈ ਕਹਿੰਦਾ ਓਕੇ ਆ ਜੀ, ਦੇਖ ਸਕਦੇ ਹੋ। ਤੇ ਟਾਇਰ ਕਿੰਨੇ ਕਾ ਬਾਈ ਇਹਦੇ?
ਟਾਇਰ ਰੇਟ ਹੈਗੇ 90 ਪੈਸੇ ਚਾਰੇ।
90 ਪੈਸੇ ਟਾਇਰ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਪੂਰਾ ਚੰਗਾ ਹੈ ਜੀ, ਕਿਤੋਂ ਮਗਰਿਆਟ ਨਹੀਂ ਗਲੇ ਕੱਲਾ, ਦੇਖ ਸਕਦੇ ਹੋ। ਚਾਰ ਚੁਫੇਰੋਂ ਜੀ ਤੁਹਾਡੇ ਸਾਹਮਣੇ ਹੈ ਮਗਰਿਆਟ ਜੀ।
ਸਾਰਾ ਓਰੀਜਨਲ ਆ ਵੀਰੇ, ਕਿਤੇ ਵੀ ਰੰਗ ਵੱਜਿਆ ਆਪਾਂ ਦੇਣਦਾਰ ਆਂ।
ਅੱਛਾ, ਕਿਤੇ ਕੋਈ ਬਾਈ ਕਹਿੰਦਾ ਰੰਗ ਨਹੀਂ ਵੱਜਿਆ ਜੀ, ਸਾਰਾ ਟਰੈਕਟਰ ਓਰੀਜਨਲ ਹੈ ਜੀ। ਚੈੱਕ ਕਰ ਸਕਦੇ ਹੋ ਟਰੈਕਟਰ ਚਾਰ ਚੁਫੇਰੋਂ। ਤੁਹਾਨੂੰ ਦਿਖਾਤਾ ਜੀ ਟਰੈਕਟਰ ਆਪਾਂ, ਬਾਡੀ ਲਾਈਨ ਦਾ, ਇੰਜਨ ਗੇਅਰ ਦਾ ਓਕੇ ਹੈ ਜੀ ਟਰੈਕਟਰ। ਸ਼ੋਅ ਦੇਖੋ ਜੀ ਕਿੰਨੀ ਸਾਫ਼ ਪਈ ਆ, ਪੂਰਾ ਚੰਗਾ ਟਰੈਕਟਰ ਹੈਗਾ। ਪੰਜਾਬ ਨੰਬਰ ਹੈ ਜੀ, ਦੇਖ ਸਕਦੇ ਹੋ ਚਾਰ ਚੁਫੇਰੋਂ। ਤੇ ਬਾਕੀ ਸਿਰੇ ਆਪਾਂ ਬਾਈ ਦਾ ਤੁਹਾਨੂੰ ਐਡਰੈਸ ਵਗੈਰਾ ਹੁਣ ਵੀਡੀਓ ਦੇ ਵਿੱਚ ਦਿੰਨੇ ਆ ਬਾਈ, ਕਿਹੜਾ ਪਿੰਡ ਆ ਬਾਈ ਦਾ, ਨਾਂ ਥੇ। ਤੇ ਬਾਕੀ ਸਿਰੇ ਜੇ ਕਿਸੇ ਵੀਰ ਨੇ ਕੋਈ ਟਰੈਕਟਰ ਲੈਣਾ, ਬਾਈ ਦੀ ਜ਼ਿੰਮੇਵਾਰੀ ਹੈ। ਹਾਂਜੀ ਬਾਈ ਜੀ, ਕੀ ਨਾਮ ਆਖਿਆ?
ਬਲਵੰਤ ਸਿੰਘ ਵੀਰੇ।
ਠੀਕ ਹੈ, ਤੇ ਪਿੰਡ ਜੀ?
ਖੁੱਡੀ ਕਲਾਂ।
ਖੁੱਡੀ ਕਲਾਂ। ਤੇ ਇਹ ਆਪਣੇ ਊਂ ਟਰੈਕਟਰ ਸੋਮਵਾਰ ਤੋਂ ਬਿਨਾਂ ਕਿੱਥੇ ਹੁੰਦੇ ਆ ਬਾਈ?
ਘਰੇ ਹੀ ਹੁੰਦੇ ਆ ਵੀਰੇ।
ਖੁੱਡੀ ਕਲਾਂ ਘਰੇ ਹੀ ਹੁੰਦੇ ਆ।
ਘਰੇ ਹੁੰਦੇ ਆ।
ਤੇ ਠੀਕ ਹੈ, ਤੇ ਕੰਟੈਕਟ ਨੰਬਰ ਬਾਈ ਆਪਣਾ?
98142।
ਹਾਂਜੀ।
42801।
ਦੁਬਾਰੇ ਫਿਰ ਬੋਲ ਦਿਓ ਜੀ।
98142।
ਹਾਂਜੀ।
42801।
ਠੀਕ ਹੈ, ਤੇ ਮਾਣ ਤਾਣ ਫੁੱਲ ਕਰਕੇ ਦਿਓਗੇ ਬਾਈ? ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਆ ਬਾਈ?
ਫੁੱਲ ਗਾਰੰਟੀ।
ਤੇ ਪੁਰਾਣਾ ਕੱਟ ਲਓਗੇ ਬਾਈ ਟਰੈਕਟਰ ਆਪਦੇ ਦਾ?
ਕੱਟ ਲਾਂਗੇ।
ਪੰਜਾਬ ਨੰਬਰ ਹੋਵੇ ਕਿ ਕੋਈ ਮਰਜ਼ੀ ਨੰਬਰ?
ਜਿਹੜਾ ਮਰਜ਼ੀ, ਨਾ ਨਾ, ਪੰਜਾਬ ਨੰਬਰ ਹੀ ਵੱਧ ਲੈਂਦੇ ਆ।
ਅੱਛਾ, ਬਾਈ ਕਹਿੰਦਾ ਬਾਈ ਪੰਜਾਬ ਨੰਬਰ ਹੀ ਵੱਧ ਟਰੈਕਟਰ ਕੱਟਾਂਗੇ ਅਸੀਂ, ਪੰਜਾਬ ਨੰਬਰ ਹੀ ਦੇਵਾਂਗੇ। ਟਰੈਕਟਰ ਦੇਖ ਸਕਦੇ ਹੋ ਬਾਰੇ, ਸਾਰੇ ਟਰੈਕਟਰ ਬਾਈ ਕੋਲੇ ਪੂਰੇ ਚੰਗੇ ਆ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੈ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।